ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਤੁਸੀਂ ਜੁੜੇ ਹੋ ਟਾਕ ਵਿਦ Januha ਨਾਲ, ਤੁਹਾਡਾ ਸਵਾਗਤ। ਸੋ ਅੱਜ ਗੱਲ ਕਰਾਂਗੇ ਕਿ ਚੋਣਾਂ ਦੇ ਵਿੱਚ ਜੋ ਵੋਟਰ ਦਾ ਤੇ ਲੀਡਰ ਦਾ ਜੋ ਵਰਤਾਰਾ ਹੁਣ ਤੱਕ ਚੱਲਦਾ ਆ ਰਿਹਾ ਹੈ, ਜਿਹਦੇ ਬਾਰੇ ਇੱਕ ਕਿਸੇ ਸੂਝਵਾਨ, ਕਿਸੇ ਸਿਆਣੇ ਸੱਜਣ ਨੇ ਗੱਲ ਆਖੀ ਕਿ ਮਤਲਬ ਵੇਲੇ ਮਤਲਬ ਵੇਲੇ ਗਧੇ ਨੂੰ ਬਾਪ ਬਣਾ ਲੈਣਾ ਕੋਈ ਮਾੜੀ ਗੱਲ ਨਹੀਂ। ਮਤਲਬ ਵੇਲੇ ਗਧੇ ਨੂੰ ਬਾਪ ਬਣਾ ਲੈਣਾ ਕੋਈ ਮਾੜੀ ਗੱਲ ਨਹੀਂ, ਪਰ ਮਾੜੀ ਗੱਲ ਹੈ ਮਤਲਬ ਕੱਢ ਕੇ ਬਾਪ ਨੂੰ ਗਧਾ ਕਹਿਣਾ। ਤੋ ਕਹਿਣ ਵਾਲੇ ਦਾ ਮਤਲਬ ਸੀ ਕਿ ਇਹ ਜਿਹੜੇ ਸਾਡੇ ਲੀਡਰ ਨੇ, ਵੋਟਾਂ ਲੈਣ ਵੇਲੇ ਬਹੁਤ ਤਰਲੇ ਮੱਛੀ ਹੁੰਦੇ ਨੇ, ਤੁਹਾਡੇ ਆਹ ਕਰਾਂਗੇ ਅਸੀਂ, ਉਹ ਕਰਾਂਗੇ, ਆਹ ਕਰਾਂਗੇ, ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ। ਪਰ ਜਿੱਦੇ ਤੁਸੀਂ ਇਹਨਾਂ ਨੂੰ ਆਪਣੀ ਵੋਟ ਦਿੱਤੀ, ਉਸ ਤੋਂ ਬਾਅਦ 'ਚ ਜਿੱਤਣ ਤੋਂ ਬਾਅਦ ਜਿਹੜਾ ਜਿੱਤ ਜਾਂਦਾ ਉਹ ਕੋਈ ਆਪਣਾ ਕੰਮ ਲੈ ਕੇ ਚਲੇ ਜਾਓ, ਜਾਂ ਸਾਡੇ ਨਾਲ ਨਜਾਇਜ਼ ਹੋਈ ਹੈ ਜਾਂ ਸਾਡੇ ਨਾਲ ਧੱਕਾ ਹੋ ਰਿਹਾ, ਤਾਂ ਬੜੀਆਂ ਸਿਆਣੀਆਂ ਗੱਲਾਂ ਕਰਦੇ ਨੇ। ਇਸ ਤਰ੍ਹਾਂ ਕਿਵੇਂ ਹੋ ਜਾਊਗਾ ਜੀ? ਤੁਹਾਡੇ ਤੁਹਾਡੇ ਆਏ ਤੁਹਾਡੇ ਤੇ ਆਏ ਮਾੜੇ ਵਕਤ ਤੇ ਹੱਸਣਗੇ ਔਰ ਚੁਟ ਚੁਟਕੀਆਂ ਲੈਂਦੇ ਨੇ। ਦੋ ਹਜ਼ਾਰ ਬਾਈ ਦੀ ਜਿਹੜੀ ਇਲੈਕਸ਼ਨ ਸੀ ਉਹਦੇ ਦੌਰਾਨ ਤੱਕ ਜਿਹੜੇ ਚਿੰਤਤ ਨੇ ਪੰਜਾਬ ਵਾਸਤੇ, ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬਦਲਾਅ ਲਿਆਉਣ ਵਾਸਤੇ ਬਹੁਤ ਜਿਹੜਾ ਮਿਹਨਤ ਕੀਤੀ, ਫੰਡ ਵਗੈਰਾ ਵੀ ਦਿੱਤੇ, ਜੋ ਬਹੁਤ ਜ਼ਿਆਦਾ ਕੁਛ ਕੀਤੀ ਆਮ ਆਦਮੀ ਪਾਰਟੀ ਤੋਂ। ਹੁਣ ਲੱਗਦਾ ਇਹਨਾਂ ਤੋਂ ਵੀ ਉਹ ਵਿਦੇਸ਼ੀਆਂ ਦਾ ਜਿਹੜਾ ਹੈਗਾ ਮੋਹ ਉਹ ਭੰਗ ਹੋ ਚੁੱਕਾ ਹੈ। ਉਹਨਾਂ 'ਚ ਸਭ ਤੋਂ ਵਧੀਆ ਜਿਹੜਾ ਕਹਿ ਲਓ ਵੀ ਸਭ ਤੋਂ ਵੱਧ ਭੂਮਿਕਾ ਨਿਭਾਉਣ ਵਾਲੇ ਸੀਗੇ, ਯੂਕੇ ਰਹਿੰਦੇ ਨੇ ਡਾਕਟਰ ਮੇਜਰ ਸਿੰਘ ਸੰਧੂ। ਵੋਟ ਪਾਉਣ ਲਈ ਤੁਹਾਨੂੰ ਕੀ ਸੁਝਾਅ ਦੇ ਰਹੇ ਨੇ, ਸੁਣੋ ਵੀਡੀਓ।
ਦੋਸਤੋ, ਭਾਰਤ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਦੀਆਂ ਇਲੈਕਸ਼ਨਾਂ, ਇਹਨਾਂ ਇਲੈਕਸ਼ਨਾਂ ਤੋਂ ਬਾਅਦ ਮੈਂਬਰ ਆਫ ਪਾਰਲੀਮੈਂਟ ਬਣਨਗੇ ਤੇ ਉਹ ਪ੍ਰਧਾਨ ਮੰਤਰੀ ਦੀ ਚੋਣ ਕਰਨਗੇ। ਇਹ ਇਲੈਕਸ਼ਨਾਂ ਪੰਜਾਬ ਦੇ ਵਿੱਚ ਵੀ ਨੇ। ਅਸੀਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ, ਸਮਹਾਉ ਸਾਡੀਆਂ ਰੂਟਸ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਨੇ। ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਜਿਹੜੇ ਨੇਤਾ ਲੋਕ ਹੁੰਦੇ ਨੇ ਨਾ, ਇਹ ਬਹੁਤ ਚਲਾਕ ਹੁੰਦੇ ਨੇ। ਇਹਨਾਂ ਨੂੰ ਜਦੋਂ ਜਿੱਧਰ ਪਾਵਰ ਦਿਖਾਈ ਦਿੰਦੀ ਹੋਵੇ, ਟਪੂਸੀ ਮਾਰ ਕੇ ਉਧਰ ਹੋ ਜਾਂਦੇ ਨੇ। ਇਹੋ ਜਿਹੇ ਨੇਤਾ ਲੋਕਾਂ ਨੂੰ ਆਪਾਂ ਤਿਤਲੀਆਂ ਵੀ ਕਹਿੰਦੇ ਆ। ਇਹਨਾਂ ਦੇ ਨਾਲ ਤੁਸੀਂ ਜੁੜੇ ਹੁੰਦੇ ਹੋ। ਜਦੋਂ ਤੁਸੀਂ ਜੁੜੇ ਹੁੰਦੇ ਹੋ ਤਾਂ ਫਿਰ ਤੁਹਾਨੂੰ ਇਹਨਾਂ ਦੇ ਨਾਲ ਹੀ ਕਈ ਵਾਰੀ ਜਾਣਾ ਪੈਂਦਾ, ਪਰ ਜੇ ਤੁਹਾਡਾ ਆਪਣਾ ਦਿਮਾਗ ਹੋਵੇ ਤਾਂ ਤੁਸੀਂ ਪਿੱਛੇ ਹਟ ਜਾਂਦੇ ਹੋ। ਜਦੋਂ ਤੁਸੀਂ ਕਿਸੇ ਲੀਡਰ ਦੇ ਮਗਰ ਲੱਗੇ ਹੁੰਦੇ ਹੋ ਤਾਂ ਜਿਹੜਾ ਵਿਰੋਧੀ ਲੀਡਰ ਹੁੰਦਾ, ਉਹਦੇ ਜਿਹੜੇ ਲੋਕ ਮਗਰ ਲੱਗੇ ਹੁੰਦੇ ਆ, ਉਹ ਤੁਹਾਡੇ ਦੁਸ਼ਮਣ ਹੁੰਦੇ ਆ, ਕਿਉਂਕਿ ਅਸੀਂ ਭੋਲੇ ਹੁੰਦੇ ਆ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਲੋਕ ਸਿਰਫ ਤੇ ਸਿਰਫ ਪਾਵਰ ਦੇ ਭੁੱਖੇ ਹੁੰਦੇ ਆ। ਪਾਵਰ ਲੈ ਕੇ ਇਹਨਾਂ ਨੇ ਆਪਣਾ ਧੰਦਾ ਚਲਾਉਣਾ ਹੁੰਦਾ, ਧੰਦੇ ਦੇ ਨਾਲ ਪੈਸਿਆਂ ਦਾ ਕਨੈਕਸ਼ਨ ਹੈ।
ਜੇ ਇਹ ਪਾਵਰ 'ਚ ਨਹੀਂ ਹੈਗੇ ਤਾਂ ਇਹ ਹਰ ਸੰਭਵ ਕੋਸ਼ਿਸ਼ ਕਰਦੇ ਆ ਕਿ ਜਿਹੜੀ ਪਾਰਟੀ ਕੋਲੇ ਮੌਜੂਦਾ ਪਾਵਰ ਹੈ ਉਹਦੇ 'ਚ ਸ਼ਾਮਲ ਹੋਇਆ ਜਾਵੇ, ਤਾਂ ਕਿ ਜਿਹੜਾ ਇਹਨਾਂ ਦਾ ਧੰਦਾ ਥਾਣਿਆਂ ਦੇ ਵਿੱਚੋਂ, ਪਟਵਾਰੀਆਂ ਦੇ ਕੋਲੋਂ, ਮਾਲ ਮਹਿਕਮੇ ਦੇ ਕੋਲੋਂ, ਰੇਤਾ ਬਜਰੀ ਵਾਲੇ ਮਹਿਕਮੇ ਦੇ ਕੋਲੋਂ, ਹੋਰ ਬਹੁਤ ਸਾਰੇ ਪੁਲਿਸ ਦੇ ਅਫਸਰਾਂ ਕੋਲੋਂ ਕਿ ਇਹਨਾਂ ਦਾ ਜਿਹੜਾ ਪੈਸਾ ਉਹ ਆਉਂਦਾ ਰਹੇ। ਜਦੋਂ ਉਹਨਾਂ ਨੂੰ ਮੌਕਾ ਮਿਲਦਾ ਤਾਂ ਟਪੂਸੀ ਮਾਰ ਕੇ ਇਹ ਠਾ ਜਾਂਦੇ ਆ। ਤੁਹਾਡੇ ਸਾਹਮਣੇ ਹੁਣ ਐਗਜ਼ਾਮਪਲਾਂ ਨੇ, ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਹੀ ਦੇਖ ਲਓ ਤੁਸੀਂ, ਤਿੰਨ ਤਾਂ ਤਿਤਲੀਆਂ ਆਮ ਆਦਮੀ ਪਾਰਟੀ ਦੇ ਵਿੱਚ ਛਾਲ ਮਾਰ ਕੇ ਆ ਗਈਆਂ ਤੇ ਐਮਪੀ ਦੀ ਟਿਕਟ ਲੈ ਲਈ ਉਹਨਾਂ ਨੇ। ਹੁਣ ਉਹਨਾਂ ਨੂੰ ਜਿਤਾਉਣਾ ਨਹੀਂ ਜਿਤਾਉਣਾ, ਤੁਸੀਂ ਕੁੱਤਿਆਂ ਨੂੰ ਚੁਣਨਾ, ਬਿੱਲਿਆਂ ਨੂੰ ਚੁਣਨਾ, ਤੁਸੀਂ ਬਘੇਰਿਆਂ ਨੂੰ ਚੁਣਨਾ, ਜਿਹਨੂੰ ਮਰਜ਼ੀ ਜਿਹਨੂੰ ਚੁਣਨਾ ਤੁਸੀਂ, ਉਹ ਤੁਹਾਡੇ ਤੱਕ ਆ, ਤੁਸੀਂ ਉਹ ਤੁਹਾਡੇ ਹੱਕ ਨੇ, ਤੁਸੀਂ ਵੋਟ ਪਾਉਣੀ ਹੈ। ਅਸੀਂ ਉਹਦੇ 'ਚ ਇੰਟਰਫੇਅਰ ਨਹੀਂ ਕਰ ਸਕਦੇ ਕਿਉਂਕਿ ਵੋਟ ਪਾਉਣਾ ਤੁਹਾਡਾ ਰਾਈਟ ਹੈ, ਬੰਦੇ ਨੂੰ ਚੁਣਨਾ ਵੀ ਤੁਹਾਡਾ ਰਾਈਟ ਹੈ। ਪਰ ਇਹਨਾਂ ਤਿਤਲੀਆਂ ਤੋਂ ਜ਼ਰੂਰ ਤੁਸੀਂ ਬਚੋ, ਇਹਨਾਂ ਦੀ ਸਿਆਸਤ ਥੋੜੀ ਜਿਹੀ ਸਮਝਣ ਦੀ ਕੋਸ਼ਿਸ਼ ਕਰੋ। ਬਹੁਤ ਤਾਂ ਤੁਸੀਂ ਸਮਝ ਗਏ ਹੋ ਕਿਉਂਕਿ ਸੋਸ਼ਲ ਮੀਡੀਆ ਤੇ ਬੈਠੇ ਹੋਏ ਲੋਕਾਂ ਨੇ ਤੁਹਾਨੂੰ ਕਾਫੀ ਕੁਝ ਸ਼ੀਸ਼ਾ ਦਿਖਾ ਦਿੱਤਾ, ਤੇ ਪਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਕੋਲੇ ਸੋਸ਼ਲ ਮੀਡੀਆ ਨਹੀਂ ਜਾਂ ਜਿਨ੍ਹਾਂ ਨੂੰ ਪਤਾ ਨਹੀਂ ਇਹ ਕਿਵੇਂ ਯੂਜ਼ ਕਰਨਾ, ਉਹ ਵਿਚਾਰੇ ਫਿਰ ਪੈਸੇ ਪੂਸੇ ਲੈ ਕੇ ਜਾਂ ਫਿਰ ਕਿਸੇ ਹੋਰ ਲਾਲਚ ਨੂੰ ਵੋਟਾਂ ਪਾ ਦਿੰਦੇ ਆ। ਪਰ ਕੋਈ ਨਹੀਂ, ਇਹੋ ਜਿਹੇ ਲੋਕ ਤਾਂ ਹਮੇਸ਼ਾ ਧਰਤੀ ਤੇ ਹੋਏ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਰਹਿਣਗੇ। ਮੈਂ ਇਹ ਕੋਸ਼ਿਸ਼ ਕਰ ਰਿਹਾ ਤੁਹਾਨੂੰ ਕਹਿਣ ਦੀ ਕਿ ਆਪਸੀ ਭਾਈਚਾਰਾ ਤੁਸੀਂ ਇਹਨਾਂ ਤਿਤਲੀਆਂ ਪਿੱਛੇ, ਦਲ ਬਦਲੂਆਂ ਪਿੱਛੇ ਲੱਗ ਕੇ ਨਾ ਵਿਗਾੜੋ, ਕਿਉਂਕਿ ਜਿਹੜੇ ਲੋਕ ਤੁਹਾਡੇ ਪਿੰਡ 'ਚ ਰਹਿੰਦੇ ਨੇ, ਤੁਹਾਡੇ ਇਲਾਕੇ 'ਚ, ਤੁਹਾਡੇ ਮੁਹੱਲੇ 'ਚ ਰਹਿੰਦੇ ਨੇ, ਉਹ ਕਿਤੇ ਨਾ ਕਿਤੇ ਤੁਹਾਡੇ ਕੰਮ ਆ ਸਕਦੇ ਆ। ਇਹ ਤਾਂ ਟਪੂਸੀਆਂ ਮਾਰੂ ਲੋਕ, ਇਹ ਤੁਹਾਡੇ ਕਿਸੇ ਵੀ ਕੰਮ ਨਹੀਂ ਆ ਸਕਦੇ। ਜਦੋਂ ਤੁਸੀਂ ਆਪਸ ਦੇ ਵਿੱਚ ਭਾਈਚਾਰਾ ਵਿਗਾੜੋਗੇ ਤਾਂ ਤੁਹਾਡੀ ਦੁਸ਼ਮਣੀ ਪਊਗੀ, ਦੁਸ਼ਮਣੀ ਪਊਗੀ ਤਾਂ ਤੁਸੀਂ ਕਿਤੇ ਨਾ ਕਿਤੇ ਲੜੋਗੇ, ਲੜ ਕੇ ਤੁਸੀਂ ਥਾਣੇ ਜਾਓਗੇ, ਥਾਣੇ ਵਾਲੇ ਨੇ ਵੀ ਰਿਸ਼ਵਤ ਲੈਣੀ ਹੈ, ਮੁੜ ਕੇ ਫਿਰ ਤੁਹਾਨੂੰ ਐਮਐਲਏ ਵਿੱਚ ਇਨਵੋਲਵ ਕਰਨਾ ਪਊਗਾ, ਉਹਦਾ ਵੀ ਥਾਣੇਦਾਰ ਨਾਲ ਹਿੱਸਾ ਹੁੰਦਾ। ਤੇ ਜੇ ਫਿਰ ਕੇਸ ਜ਼ਿਆਦਾ ਵੱਧ ਗਿਆ ਤਾਂ ਫਿਰ ਉਹ ਕੋਰਟ ਕਚਹਿਰੀ ਚਲਾ ਜਾਂਦਾ, ਉੱਥੇ ਤੁਹਾਨੂੰ ਵਕੀਲਾਂ ਨੂੰ ਪੈਸੇ ਦੇਣੇ ਪੈਣੇ ਆ। ਇਹ ਖਰਚਾ ਸਾਰਾ ਤੁਹਾਡੇ ਲੀਡਰ ਨੇ ਤੁਹਾਨੂੰ ਨਹੀਂ ਦੇਣਾ, ਇਹ ਤੁਹਾਨੂੰ ਆਪਣੀ ਪਾਕਟ ਚੋਂ ਖਰਚ ਕਰਨਾ ਪਊਗਾ। ਸੋ ਇਸ ਕਰਕੇ ਜਿਵੇਂ ਹਾਂਜੀ ਹਾਂਜੀ ਇਹ ਕਰਦੇ ਆ, ਉਸੇ ਤਰ੍ਹਾਂ ਹਾਂਜੀ ਹਾਂਜੀ ਤੁਸੀਂ ਕਰ ਲਿਆ ਕਰੋ। ਵੋਟ ਪਾਉਣ ਵਾਲੇ ਦਿਨ ਤੁਹਾਨੂੰ ਕੋਈ ਕੰਪਲਸ਼ਨ ਨਹੀਂ ਹੈਗੀ ਕਿ ਤੁਸੀਂ ਕਿਹਨੂੰ ਵੋਟ ਪਾਉਣੀ ਹੈ। ਤੁਸੀਂ ਆਪਣੀ ਮਰਜ਼ੀ ਨਾਲ ਜਿਹਨੂੰ ਹਾਂਜੀ ਹਾਂਜੀ ਕੀਤੀ ਹੈ ਉਹਨੂੰ ਪਾ ਦਿਓ, ਦੂਸਰੇ ਨੂੰ ਪਾ ਦਿਓ, ਤੀਸਰੇ ਨੂੰ ਪਾ ਦਿਓ, ਤੁਹਾਡੀ ਵੋਟ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕਿੱਧਰ ਪਾਈ ਹੈ। ਸੋ ਇਸ ਕਰਕੇ ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਫਾਲਤੂ ਦੇ ਖਰਚੇ ਹੈ, ਇਹਨਾਂ ਬੇਈਮਾਨ ਲੋਕਾਂ ਪਿੱਛੇ ਲੱਗ ਕੇ, ਇਹਨਾਂ ਤਿਤਲੀਆਂ ਪਿੱਛੇ ਲੱਗ ਕੇ ਤੁਸੀਂ ਆਪਸੀ ਭਾਈਚਾਰਾ ਖਰਾਬ ਕਰਦੇ ਹੋ, ਲੜਾਈ ਕਰਦੇ ਹੋ, ਪੈਸੇ ਦਾ ਨੁਕਸਾਨ ਹੁੰਦਾ ਤੇ ਮੁੜ ਕੇ ਰਹਿਣਾ ਤਾਂ ਤੁਸੀਂ ਉਸੇ ਪਿੰਡ 'ਚ ਹੁੰਦਾ, ਉਸੇ ਗਲੀ 'ਚ ਹੁੰਦਾ। ਮੂੰਹ ਵੱਟੀ ਫਿਰੋਂਗੇ ਕਿਸੇ ਨਾਲ ਤਾਂ ਬੰਦੇ ਨੂੰ ਲੋੜ ਪੈਣ ਤੇ ਜੇ ਕਿਤੇ ਆਵਾਜ਼ ਮਾਰਨੀ ਪੈ ਜੇ ਤਾਂ ਫਿਰ ਅਗਲਾ ਮੂੰਹ ਮੋਟਾ ਕਰਦਾ। ਸੋ ਇਸ ਕਰਕੇ ਤੁਸੀਂ ਥੋੜ੍ਹੇ ਜਿਹੇ ਸਿਆਣੇ ਬਣੋ। ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਹਨੂੰ ਵੋਟਾਂ ਪਾਉਣੀਆਂ, ਪਰ ਤੁਸੀਂ ਇਹੋ ਜਿਹੜੇ ਦਲ ਬਦਲੂ ਲੋਕ ਨੇ, ਪਾਵਰ ਦੇ ਭੁੱਖੇ ਨੇ, ਜਿਹੜੇ ਆਪਣਾ ਬਲੈਕ ਧੰਦਾ, ਜਾਲੀ ਧੰਦਾ ਹਮੇਸ਼ਾ ਕਰੋੜਾਂ ਦੇ ਵਿੱਚ ਜਿਹੜੇ ਕਰਦੇ ਆ, ਇਹ ਇਹਨਾਂ ਨੂੰ ਪਾਵਰ ਚਾਹੀਦੀ ਹੁੰਦੀ ਹੈ। ਸੋ ਬਾਈ ਹੁੱਕ ਔਰ ਬਾਈ ਕਰੁੱਕ ਇਹ ਪਾਵਰ ਦੇ ਭੁੱਖੇ ਨੇ, ਇਹਨਾਂ ਨੇ ਆਪਣੀ ਕਲੈਕਸ਼ਨ ਕਰਨੀ ਹੁੰਦੀ ਹੈ। ਕੱਢਣ ਪਾਉਣ ਨੂੰ ਤੁਹਾਨੂੰ ਕੁਝ ਨਹੀਂ ਮਿਲਦਾ, ਤੁਸੀਂ ਆਪਣਾ ਭਾਈਚਾਰਾ ਖਰਾਬ ਕਰਦੇ ਹੋ। ਮੇਰੀ ਤਾਂ ਬੇਨਤੀ ਹੈ ਕਿ ਆਪਸ 'ਚ ਭਾਈਚਾਰਾ ਖਰਾਬ ਨਾ ਕਰੋ, ਇੱਕ ਦੂਜੇ ਨੂੰ ਗਾਲਾਂ ਨਾ ਕੱਢੋ, ਲੜਾਈ ਨਾ ਕਰੋ, ਥਾਣੇ ਨਾ ਜਾਓ, ਕਚਹਿਰੀਆਂ ਨਾ ਜਾਓ, ਆਪਣੇ ਚਾਰ ਪੈਸੇ ਬਚਾ ਲਓ। ਇਹਨਾਂ ਨੇ ਇਹ ਧੰਦਾ ਚਾਲੂ ਰੱਖਣਾ, ਚਾਹੇ ਜਿੱਤਣ ਚਾਹੇ ਹਾਰਨ। ਤੁਸੀਂ ਜਿੱਤ ਕੇ ਵੀ ਹਾਰ ਜਾਓਗੇ। ਉਮੀਦ ਕਰਦਾ ਕਿ ਮੇਰੀਆਂ ਗੱਲਾਂ ਤੇ ਥੋੜਾ ਅਸਰ ਕਰੋਗੇ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।
ਤੁਸੀਂ ਡਾਕਟਰ ਸੰਧੂ ਦਾ ਉਹਦੀ ਉਹਨਾਂ ਦੀ ਚਿੰਤਾ ਕਹਿ ਲਓ, ਉਹਦੇ ਬਾਬਤ ਤੁਸੀਂ ਸੰਧੂ ਦੀ ਵੀਡੀਓ ਸੁਣ ਕੇ ਅੰਦਾਜ਼ਾ ਲਾ ਹੀ ਲਿਆ ਹੋਣਾ। ਦੋਸਤੋ, ਉਹ ਹੋ ਸਕਦਾ ਮੈਂ ਕਿਤੇ ਗਲਤ ਹੋਵਾਂ, ਪਰ ਲੱਗ ਰਿਹਾ ਕਿ ਸੰਧੂ ਵਰਗਿਆਂ ਨੂੰ ਜਾਂ ਜਿਹੜੇ ਵਿਦੇਸ਼ੀ ਸਾਡੇ ਭਰਾ ਬੈਠੇ ਨੇ ਉਹਨਾਂ ਨੂੰ ਸਾਡਾ ਸਾਡੇ ਬਾਰੇ ਉਹ ਚਿੰਤਤ ਨੇ। ਇਸ ਲਈ ਉਹ ਆਪਣੀ ਜਿਹੜੀ ਹੈ ਪਹਿਲੀ ਕੀਤੀ ਗਲਤੀ ਦਾ ਅਹਿਸਾਸ ਕਰਦੇ ਹੋਏ ਤੁਹਾਨੂੰ ਇਹ ਸੰਦੇਸ਼ ਦੇ ਰਹੇ ਨੇ ਕਿ ਵੋਟ ਕਿਸੇ ਪ੍ਰੈਸ਼ਰ ਹੇਠ ਆ ਕੇ ਨਾ ਪਾਇਓ। ਜੋ ਵੀ ਚੁਣਨਾ ਉਹ ਆਪਣਾ ਪਸੰਦੀਦਾ ਨੁਮਾਇੰਦਾ ਚੁਣਨਾ, ਜਿਹਤੋਂ ਜਿਹੜਾ ਪੰਜਾਬ ਦੇ ਭਲੇ ਦੀ ਗੱਲ ਕਰਦਾ ਉਹਨੂੰ ਚੁਣਨਾ। ਸੋ ਅੱਜ ਦੇ ਲਈ ਇੰਨਾ ਹੀ, ਕੱਲ੍ਹ ਫੇਰ ਗੱਲ ਕਰਾਂਗੇ ਕਿਸੇ ਹੋਰ ਵਿਸ਼ੇ ਤੇ। ਸਤਿ ਸ੍ਰੀ ਅਕਾਲ।